ਲਓ ਜੀ, ਸਰਪੰਚ ਬਾਰੇ ਗੱਲਾਂ ਕਰਦੇ। ਅੱਜ ਸਾਡੇ ਪਿੰਡ 'ਚ ਇਕੱਠ ਰੱਖਿਆ ਗਿਆ ਤਾਂ ਇਕੱਲੀ ਇਕੱਲੀ ਗੱਲ ਦੱਸਦਾ ਮੈਂ। ਪਿੰਡ ਦਾ ਮਸਲਾ ਮੈਂ ਬਾਈ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ, ਕਿਉਂਕਿ ਪਿੰਡ ਵਿੱਚ ਬਹੁਤ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ। ਜੋ ਮੈਂ ਆਪਣੇ ਗੱਲਾਂ ਰੱਖੂੰਗਾ, ਮੈਂ ਮੈਂ ਹੋਰ ਬਾਰੇ ਕਿਸੇ ਨੇ ਨਹੀਂ ਕਰੂੰਗਾ ਵੀ ਹੋਰ ਜੋ ਗੱਲਾਂ ਬਾਤਾਂ ਪਿੰਡ 'ਚ ਹੋਈਆਂ। ਪਿੰਡ 'ਚ ਛੇ ਤੋਂ ਸੱਤ ਬੰਦੇ ਨੇ ਭਾਈ, ਜਦੋਂ ਸਾਰੀ ਸੱਥ ਇਕੱਠੀ ਹੋਈ ਪਿੰਡ ਦੀ, ਅਤੇ ਛੇ ਤੋਂ ਸੱਤ ਬੰਦੇ ਨੇ ਭਾਈ ਆਪਣੇ ਆਪਣੇ ਨਾਂ ਲਿਖਾਏ, ਇਕੱਲੇ ਇਕੱਲੇ ਨੇ ਭਾਈ ਆਪਣੇ ਆਪਣੇ ਵਿਚਾਰ ਰੱਖੇ, ਠੀਕ ਹੈ ਜੀ। ਜਿਹਦੇ 'ਚ ਮੈਂ ਆਪਣਾ ਵਿਚਾਰ ਰੱਖਿਆ, ਮੈਂ ਕਿਹਾ ਭਾਈ ਪਿੰਡ ਦੀ ਸਭ ਤੋਂ ਪਹਿਲਾਂ ਮੈਂ ਹਾਂ ਸੀਵਰੇਜ, ਜੋ ਮੈਨੂੰ ਲੱਗ ਰਿਹਾ ਜਦੋਂ ਪਿੰਡ 'ਚ ਅਸੀਂ ਲੰਘਦੇ ਹਾਂ, ਸੀਵਰੇਜ ਦਾ ਭਾਈ ਮੁੱਦਾ ਰੱਖਿਆ ਮੈਂ ਵੀ ਭਾਈ ਸੀਵਰੇਜ ਮੈਂ ਕਰਨਾ ਚਾਹੁੰਦਾ ਪਿੰਡ ਦੇ ਵਿੱਚ। ਇੱਕ ਬੰਦਾ ਕਹਿੰਦਾ ਪਹਿਲਾਂ ਪਾਈਪ ਆ ਉਹਦੇ ਨਾਲੇ ਉਹ ਬਲੋਕੇਜ ਹੋਈ ਹੋਈ ਹੈ, ਉਹਨਾਂ ਦਾ ਕਿਆ ਹੱਲ ਹੈ? ਮੈਂ ਕਿਹਾ ਵੀ ਇਹ ਪੈਣਗੇ, ਪੂਰੇ ਲੈਵਲ ਕੱਢਿਆ ਜਾਊਗਾ, ਸਾਰਾ ਕੁਝ ਕੱਢਿਆ ਜਾਊਗਾ, ਇੱਦਾਂ ਨਹੀਂ ਚੱਕ ਕੇ ਪੈਪ ਪਾ ਤੇ ਵੀ ਸੀਵਰੇਜ ਪੈ ਗਈ, ਪੂਰਾ ਹੱਲ ਕੀਤਾ ਜਾਊਗਾ। ਮੀਂਹ ਦਾ ਪਾਣੀ ਪੈ ਕੇ ਜਦੋਂ ਕਿੱਦਾਂ ਬਾਰਿਸ਼ ਹੋਣੀ ਆ, ਪੂਰੇ ਪ੍ਰੋਪਰ ਤਰੀਕੇ ਨਾਲ ਪੈਂਦੀ, ਐਂ ਨਹੀਂ ਪੈਂਦੀ। ਸ਼ਹਿਰਾਂ 'ਚ ਵੀ ਤਾਂ ਪਈਆਂ ਹੋਈਆਂ, ਉਹਨਾਂ 'ਤੇ ਕਦੇ ਬਲੋਕ ਨਹੀਂ, ਉਹ ਬਾਹਰਲੀ ਕੰਟਰੀ 'ਚ ਪਈਆਂ, ਬਲੋਕੇਜ ਨਹੀਂ ਹੋਈ ਹੈਗੀ। ਜੇ ਦੇਖਿਆ ਜਾਵੇ ਇੱਥੇ ਪਿੰਡ 'ਚ ਬਲੋਕੇਜ ਹੋ ਜੂਗੀ, ਉਹ ਫਿਰ ਪੂਰੇ ਲੈਵਲ ਦੇ ਨਾਲ ਚੱਕ ਕੇ ਚੱਲਣਗੀ ਸਾਰੀ। ਵੀ ਪਿੰਡ 'ਚੋਂ ਜਦੋਂ ਤੁਹਾਨੂੰ ਕਿਤੇ ਅਸੀਂ ਨਾਲੇ 'ਚੋਂ ਲੰਘਦੇ ਹਾਂ, ਠੀਕ ਹੈ, ਹੁਣ ਇੱਥੇ ਸਾਡੇ ਘਰ ਦੇ ਬਾਹਰ ਦੋ ਨਾਲੀ ਆ, ਠੀਕ ਹੈ, ਜਦੋਂ ਅਸੀਂ ਕਿਤੇ ਇੱਥੋਂ ਨੂੰ ਲੰਘਦੇ ਹਾਂ ਅਤੇ ਪਰ ਇੱਧਰਲੀ ਨਾਲੀ ਦੇ ਵਿੱਚੋਂ ਉਹ ਵਿੱਚ ਨੂੰ ਭਾਈ ਹੁਣ ਕਿਸੇ ਦੀ ਕਿਰਿਆ ਵੀ ਕਰੀ ਹੁੰਦੀ ਆ, ਹੋਰ ਤਰ੍ਹਾਂ ਦੇ ਵੀ ਕਿਸੇ ਨੇ, ਚਲੋ ਪਿੰਡ ਦੀਆਂ ਗੱਲਾਂ ਨੇ, ਕਿ ਉਹ ਫਿਰ ਉੱਦਾਂ ਦੀ ਨਾ ਇੱਕ ਸਮੈਲਿੰਗ ਜਿਹੀ ਆਉਣ ਲੱਗ ਜਾਂਦੀ। ਮੈਂ ਇਹ ਚੀਜ਼ ਚਾਹੁੰਦਾ ਸੀ ਚੱਕਣ ਵਾਸਤੇ। ਸੀਵਰੇਜ ਬਾਰੇ ਮੈਂ ਬਹੁਤ ਚੀਜ਼ਾਂ ਸੋਚੀਆਂ ਹੋਈਆਂ ਤੀਆਂ। ਅਤੇ ਦੂਜਾ ਬਾਈ ਮੈਂ ਭਾਈ ਇਹ ਕਰਾਂਗੇ, ਹੋਰ ਭਲਾਈ ਵਾਲੇ ਕੰਮ ਕਰਾਂਗੇ। ਦੂਜਾ ਭਾਈ ਮੈਂ ਕਿਹਾ ਜੇ ਤੁਸੀਂ ਮੇਰੇ ਪਰ ਸਹਿਮਤੀ ਕਰਦੇ ਆ, ਜੇ ਮੈਨੂੰ ਤੁਸੀਂ ਪਿੰਡ ਦਾ ਸਰਪੰਚ ਬਣਾਉਂਦੇ ਆ, ਤਾਂ ਮੈਂ ਭਾਈ ਪਿੰਡ ਨੂੰ ਪੰਜ ਲੱਖ ਰੁਪਏ ਦਊਂਗਾ, ਜੇ ਮੇਰੇ ਪਰ ਸਹਿਮਤੀ ਕਰਦੇ ਆ। ਭਾਈ ਜਦੇ ਥੋੜ੍ਹਾ ਜਿਹਾ ਰੌਲਾ ਪੈ ਗਿਆ, ਤੂੰ ਤਾਂ ਬੋਲੀ ਕਰਨ, ਮੈਂ ਬੋਲੀ ਨਹੀਂ ਕਰਦਾ ਹੈਗਾ। ਮੈਂ ਜੇ ਤੁਸੀਂ ਮੇਰੇ ਪਰ ਸਹਿਮਤੀ ਕਰਦੇ, ਮੈਂ ਥੋੜ੍ਹੀ ਕਿਹਾ ਵੀ ਜੇ ਮੈਂ ਮੇਰੇ 'ਤੇ ਵੱਧ ਕੇ ਕੋਈ ਬੋਲੀ ਲਾਓ, ਨਹੀਂ ਜੇ ਕੋਈ ਹੈ ਹਿੰਮਤ ਕਰੋ ਵੱਧ ਕੋਈ ਬੋਲੀ ਲਾਓ, ਫਲਾਣਾ ਕਰੋ, ਮੈਂ ਬੋਲੀ ਵਾਲੀ ਮੈਂ ਗੱਲ ਨਹੀਂ ਕਰੀ ਹੈਗੀ। ਮੈਂ ਕਿਹਾ ਮੈਂ ਪਿੰਡ ਨੂੰ ਕੁਛ ਦੇਣਾ ਚਾਹੁੰਦਾ ਆਪਣੇ ਵੱਲ 'ਤੇ, ਠੀਕ ਹੈ, ਕੋਈ ਭਲਾਈ ਪਰ ਕੰਮ ਪਰ ਲੱਗੇ, ਜੋ ਕਿਹੜਾ ਜ਼ਰੂਰੀ ਜਿਹੜਾ ਜਿਹੜਾ ਕੰਮ ਪਿਆ, ਜਿੱਦਾਂ ਹੁਣ ਸਾਡੇ ਪਿੰਡ 'ਚ ਸਮਝ ਲਓ ਵੀ ਇੱਧਰ ਇੱਕ ਧਰਮਸ਼ਾਲਾ ਬਣੀ ਹੋਈ, ਉਹਦਾ ਕੰਮ ਰੁਕਿਆ, ਭਾਵੇਂ ਉੱਥੇ ਹੀ ਲਾ ਦਿੰਦੇ ਪੈਸੇ। ਮੈਂ ਨਹੀਂ ਕਹਿੰਦਾ, ਮੈਂ ਜਦੇ ਭਾਈ ਆਹ ਦੇਖੋ ਕਰਦੇ ਤੇ ਮੈਂ ਜਦੇ ਭਾਈ ਆਹ ਆਹ ਪਏ ਆ ਪੈਸੇ ਗੁਰਦੁਆਰੇ ਦੇ ਵਿੱਚ, ਜਿਹੜਾ ਬੰਦਾ ਮੂਹਰੇ ਹੋ ਗਿਆ ਭਾਈ ਪੰਜ ਲੱਖ ਰੁਪਏ ਲਵਾ ਦਿਓ। ਇਹ ਨਹੀਂ ਮੈਂ ਹੁਣ ਬੰਦਾ ਮੈਂ ਹੀ ਕੋਲ ਖੜ੍ਹ ਕੇ ਲਵਾਉਂਗਾ, ਆਪ ਲਵਾ ਦੇ ਭਾਈ। ਇਹ ਗੱਲ ਕਰ ਰੱਖੀ ਤੀ ਮੈਂ ਜਦੋਂ ਭਾਈ ਹਾਂ ਜਦੋਂ ਨੌ ਨੌ ਲਿਖਣੇ ਸ਼ੁਰੂ ਹੋਏ ਉੱਥੇ, ਅਤੇ ਪਹਿਲਾਂ ਹੋਰ ਨੇ ਲਿਖਾਏ, ਤੀਜੇ ਪਰ ਫਿਰ ਮੇਰਾ ਨਾਂ ਲਿਖਿਆ ਗਿਆ। ਅਤੇ ਜਦੋਂ ਮੇਰਾ ਨਾਂ ਲਿਖਿਆ, ਮੈਂ ਲਿਖਾ ਤਾ ਖੜ੍ਹਾ ਹੋ ਕੇ, ਮੈਂ ਭਾਈ ਮੇਰਾ ਨਾਂ ਲਿਖੋ, ਮੈਂ ਵੀ ਹੈਗਾ ਭਾਈ ਵੀ ਸਰਪੰਚੀ ਦੀ ਦੌੜ ਵਿੱਚ। ਅਤੇ ਫਿਰ ਨੇਤਰ ਬਾਈ ਨੇ ਨਾਂ ਲਿਖਾਇਆ। ਜਦੋਂ ਨੇਤਰ ਬਾਈ ਨੇ ਨਾਂ ਲਿਖਾਇਆ, ਫਿਰ ਮੈਂ ਕਿਹਾ ਨੇਤਰ ਬਾਈ, ਮੈਂ ਕਿਹਾ ਮੇਰਾ ਕੱਟ ਦੇ, ਮੈਂ ਇੱਦਾਂ ਚੰਗਾ ਜਿਹਾ ਨਹੀਂ ਲੱਗਦਾ ਵੀ ਆਪਾਂ ਘਰ ਦੇ ਆਪਾਂ ਆਪਸ ਵਿੱਚ ਖੜ੍ਹੇ ਹੋਈਏ ਇੱਕ ਦੂਜੇ ਦੇ ਵਿਰੁੱਧ। ਨੇਤਰ ਬਾਈ ਕਹਿੰਦਾ ਨਾ, ਕਹਿੰਦਾ ਨਾਂ ਨਹੀਂ ਕੱਟਿਆ ਜਾਊਗਾ, ਤੇਰੇ ਵੀ ਭਾਈ ਵਿਚਾਰ ਸੁਣੇ ਜਾਣਗੇ, ਸ਼ਾਇਦ ਭਾਈ ਕਹਿੰਦਾ ਤੇਰੇ ਬਾਰੇ ਸਹਿਮਤੀ ਹੋ ਜਾਵੇ। ਕਿਉਂ? ਕਹਿੰਦਾ ਤੂੰ ਕਾਹਤੇ ਨਾਂ ਕਟਾਉਣ ਲੱਗਿਆ? ਮੈਂ ਕਿਹਾ ਚੱਲ, ਮੈਂ ਕਿਹਾ ਭਾਈ ਲਿਖ ਦੇ ਫਿਰ। ਫਿਰ ਹੋਰ ਜਿਵੇਂ ਪਿੰਡ ਪਿੰਡ ਦੇ ਪਤਵੰਤੇ ਸੱਦਣ, ਉਹਨਾਂ ਨੇ ਭਾਈ ਸਾਰੇ ਨਾਂ ਲਿਖਾਏ, ਇਕੱਲੇ ਇਕੱਲੇ ਫਿਰ ਭਾਈ ਆਪਣੇ ਆਪਣੇ ਵਿਚਾਰ ਰੱਖੇ, ਪਿੰਡ ਵਾਲਿਆਂ ਨੇ ਸੁਣਿਆ। ਵਿੱਚ ਹੁਣ ਪਿਛਲੀ ਪੰਚਾਇਤਾਂ ਬਾਰੇ ਵੀ ਗੱਲਾਂ ਹੋਈਆਂ, ਨਵੀਆਂ ਬਾਰੇ ਵੀ ਗੱਲਾਂ ਹੋਈਆਂ, ਬੜੀਆਂ ਗੱਲਾਂ ਬਾਤਾਂ ਹੋਈਆਂ, ਇਹ ਗੱਲਾਂ ਬਾਤਾਂ ਹੋਈਆਂ ਭਾਈ। ਅਤੇ ਹੋਰ ਪਰ ਵਿੱਚ ਹੁਣ ਤੁਹਾਨੂੰ ਪਤਾ ਪਿੰਡ ਦੇ ਵਿੱਚ ਬਹੁਤ ਮਾਹੌਲ ਹੋ ਜਾਂਦਾ, ਆਹ ਕੰਮ ਨਹੀਂ ਹੋਇਆ, ਉਹ ਕੰਮ ਨਹੀਂ ਹੋਇਆ, ਪਿਛਲੇ ਨਹੀਂ ਇਹ ਕੀਤਾ। ਉਹ ਯਾਰ ਮੈਂ ਹੁਣ ਜਿਹੜੀ ਇੱਕ ਦੇਖੋ ਜਿਹੜੀ ਗੱਲ ਮੈਂ ਸੋਚਦਾ ਹੁੰਦਾ, ਇੱਕ ਚੀਜ਼ ਯਾਰ ਲੰਘ ਗਈ, ਜੇ ਆਪਾਂ ਹੁਣ ਉਹਦਾ ਵਾਰ-ਵਾਰ ਜ਼ਿਕਰ ਕਰੀ ਜਾਵਾਂਗੇ, ਜ਼ਿਕਰ ਕਰੀ ਜਾਵਾਂਗੇ, ਜ਼ਿਕਰ ਕਰੀ ਜਾਵਾਂ, ਉਹਨੇ ਪਿੱਛੇ ਆਏਂ ਕਰਿਆ ਉਹਨੇ ਨਾ, ਮੇਰਾ ਇਹ ਨਹੀਂ ਹੁੰਦਾ ਹੈਗਾ। ਮੈਂ ਹੁਣ ਜਿਵੇਂ ਪਿਛਲੇ ਮੈਂ ਹੁਣ ਪਿਛਲੇ 'ਚ ਵੜ ਜਾਵਾਂ ਜਾ ਕੇ ਵੀ ਪਿੱਛੇ ਕਿਆ ਹੋਇਆ, ਪਿੱਛੇ ਧਮਕਾਣਾ ਹੋਇਆ, ਠੀਕ ਹੈ। ਮੈਂ ਸੋਚਦਾ ਹੁੰਦਾ ਵੀ ਆਪਾਂ ਨੇ ਅੱਗੇ ਕੰਮ ਕਿਆ ਕਰਨਾ, ਵੀ ਮੇਰਾ ਅਗਲਾ ਟੀਚਾ ਕਿਆ ਹੋਊਗਾ। ਅਤੇ ਫਿਰ ਭਾਈ ਹੋਰ ਦਾ ਵੀ ਸਹਿਮਤੀ ਬਾਰੇ ਨੌ ਨੂੰ ਆਏ, ਵਿੱਚ ਗੱਲਾਂ ਬਾਤਾਂ ਹੋਈਆਂ ਜਾਂ ਦੇਖਿਆ ਫਿਰ ਉਹ ਜਦੋਂ ਸ ਸਾਰੇ ਚੁੱਪ ਕਰ ਜਾਂਦੇ ਨਾ, ਜਦੋਂ ਮੈਂ ਦੇਖਿਆ ਸਹਿਮਤੀ ਹੁੰਦੀ ਹੁੰਦੀ ਨਾ, ਅਤੇ ਜਦ ਦੇਖਿਆ ਹੁਣ ਸਾਰੇ ਚੁੱਪ ਕਰ ਗਏ ਵੀ ਹਾਂ ਸਹਿਮਤੀ ਹੋਣ ਲੱਗੀ ਹੈ। ਉਹਦੇ ਵਿੱਚ ਜੇ ਦੋ ਬੰਦੇ ਉੱਠ ਕੇ ਚਲੀ ਗਏ ਵਿੱਚ ਤੇ, ਜਦੋਂ ਪਿੰਡ ਦੀ ਸੱਥ ਬੈਠੀ ਹੁੰਦੀ, ਸਾਰੇ ਬੰਦੇ ਬੈਠ, ਪੰਚਾਇਤ ਪੰਚਾਇਤ ਮੈਂਬਰ ਬੈਠੇ ਹੁੰਦੇ ਆ, ਚੁੱਪ ਬੈਠੇ ਪਏ, ਉਹਦੇ ਵਿੱਚ ਨਾ ਫਿਰ ਦੋ ਬੰਦੇ ਉੱਠ ਕੇ ਲੰਘ ਗਏ। ਜਦੋਂ ਦੋ ਬੰਦੇ ਉੱਠੇ, ਮੈਂ ਕਹਿੰਦਾ ਵੀ ਹੁਣ ਨਹੀਂ ਸਹਿਮਤੀ ਹੁੰਦੀ ਹੈ। ਅਤੇ ਨੇਤਰ ਬਾਈ ਦੇ ਬੜੇ ਸੋਹਣੇ ਵਿਚਾਰ ਰੱਖੇ ਨੇਤਰ ਬਾਈ ਨੇ, ਇਹ ਨਹੀਂ ਮੈਂ ਕਹਿੰਦਾ ਵੀ ਨੇਤਰ ਬਾਈ ਨੇ ਬੜੇ ਸੋਹਣੇ ਵਿਚਾਰ ਰੱਖੇ। ਅਤੇ ਗੱਲਾਂ ਬਾਤ, ਹਾਂ ਭਾਈ ਬੋਲੋ, ਦੱਸੋ ਬਾਈ ਪਿੰਡ ਵਾਲੇ, ਜਿੱਦਾਂ ਹੁਣ ਸਾਰੇ ਵਿੱਚ ਕਹਿੰਦੇ ਭਾਈ ਦੱਸੋ ਕਿਹਦੇ ਉੱਪਰ ਭਾਈ ਕਰਨੀ ਸਹਿਮਤੀ। ਮੈਨੂੰ ਤਾਂ ਭਾਈ ਜਦੇ ਮੈਨੂੰ ਤਾਂ ਲੱਗਦਾ, ਮੈਂ ਕਿਹਾ ਮੇਰੇ ਕੋਲ ਮੇਰੇ ਵਾਲਾ ਤਾਂ ਕੀੜਾ ਗਿਆ ਵੀ, ਜਦੋਂ ਮੈਂ ਕਿਹਾ ਵੀ ਲੈ ਵੀ ਤਾਂ ਬੋਲੀ ਵਾਲਾ ਰੌਲਾ ਪੈ ਗਿਆ। ਹੁਣ ਜਦੇ ਗੱਲ ਨਾ ਗੱਲ ਨੂੰ ਦੂਜੇ ਬੋਲੀ ਪਾਸੇ ਨੂੰ ਪਹੁੰਚਾ ਤਾ ਮੇਰੇ ਵਾਲੀ ਗੱਲ ਨੂੰ। ਜਦ ਮੈਂ ਗੱਲ ਕਰੀ, ਮੈਂ ਕਿਹਾ ਯਾਰ ਬੋਲੀ ਥੋੜ੍ਹੀ ਕਰਨ ਲੱਗਿਆ ਮੈਂ, ਮੇਰੀ ਗੱਲ ਨੂੰ ਤੁਸੀਂ ਘੁਮਾ ਤੀ ਜਦੇ ਗੱਲ ਵੀ ਹਾਂ ਮੈਂ ਬੋਲੀ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ ਬਈ ਜਮਾਂ ਵੀ। ਇੱਦਾਂ ਮੈਂ ਸੋਚਿਆ ਨਹੀਂ ਤਾਂ ਹੈ ਵੀ ਇਹਨੂੰ ਬੋਲੀ ਪੱਖ ਲੈ ਕੇ ਜਾਵਾਂ ਮੈਂ। ਮੈਂ ਸੋਚਦਾ ਤਾਂ ਵੀ ਜੇ ਸਹਿਮਤੀ ਕਰਦੇ ਆ, ਉਹ ਗੱਲ ਨੂੰ ਹੋਰ ਤਰ੍ਹਾਂ ਪੇਸ਼ ਕਰਤਾ ਉੱਥੇ ਜਦੋਂ ਪਿੰਡ ਦੀ ਸਾਰੀ ਬੰਦੇ। ਹੁਣ ਮੈਂ ਕਦੇ ਯਾਰ ਇੰਨੇ ਬੰਦੇ 'ਚ ਕਦੇ ਬੋਲਿਆ ਨਹੀਂ ਹੈਗਾ ਪੂਰਾ। ਸਾਰੇ ਜਦੋਂ ਮੈਂ ਖੜ੍ਹਾ ਹੋਇਆ, ਸਾਰੇ ਦੀ ਨਿਗਾਹ ਮੇਰੇ ਪਰ ਆਏ, ਅੱਖਾਂ ਜਣੋ ਇਕੱਲੇ ਇਕੱਲੇ ਅੱਖਾਂ ਪਾ ਕੇ ਮੈਂ ਮੈਂ ਗਲੇ ਨਾਲੇ ਮੈਂ ਹੋਰੇ ਕੁਛ ਕਹਿ ਦਿੱਤਾ ਵਿੱਚ, ਉਹ ਹੱਸ ਕੇ ਜਦੋਂ ਫਿਰ ਜ਼ਬਾਨ ਤਤਲਾਉਣ ਲੱਗ ਜਾਂਦੀ, ਐਡੇ ਹੁਣ ਪਿੰਡ ਦੇ ਸੂਝਵਾਨ ਬੰਦੇ ਸਾਹਮਣੇ ਬੈਠੇ ਆ, ਠੀਕ ਹੈ। ਫਿਰ ਮੇਰੇ 'ਤੇ ਹੁਣ ਕੈਮਰੇ ਅੱਗੇ ਮੈਂ ਬੋਲ ਸਕਦਾ, ਹੁਣ ਐਡੀ ਬੜੀ ਸੱਥ ਦੇ ਸਾਹਮਣੇ ਨਹੀਂ ਬੋਲ, ਮੇਰੀ ਨਹੀਂ ਪ੍ਰੈਕਟਿਸ ਹੈਗੀ ਇੱਦਾਂ ਬੋਲਣ ਦੀ। ਹੁਣ ਨੇਤਰ ਬਾਈ ਐਨ ਪੂਰਾ ਵਧੀਆ ਭਾਸ਼ਣ ਦਿੰਦਾ ਕਿ ਉਹ ਅੱਖਾਂ 'ਚ ਅੱਖਾਂ ਪਾ ਕੇ ਗੱਲਬਾਤ ਕਰ ਲੈਂਦਾ ਸਾਰੇ ਪਿੰਡ ਦੇ। ਉਹਨੇ ਬੜੇ ਸੋਹਣੇ ਆਪਣੇ ਵਿਚਾਰ ਲਿਖੇ ਹੋਏ ਅਤੇ ਇਕੱਲਾ ਇਕੱਲਾ ਵਿਚਾਰ ਉਹ ਦੱਸ ਰਿਹਾ ਤਾ ਆਪਣਾ ਬੈਠ ਕੇ ਵੀ ਆਹ ਵਿਚਾਰ ਆ ਮੇਰਾ, ਐਂ ਮੈਂ ਪਿੰਡ ਵਾਸਤੇ ਐਂ ਕਰਨਾ ਚਾਹੁੰਦਾ, ਪਿੰਡ ਵਾਸਤੇ ਐਂ ਕਰਨਾ ਚਾਹੁੰਦਾ, ਪਿੰਡ ਵਾਸਤੇ ਐਂ ਕਰਨਾ ਚਾਹੁੰਦਾ। ਅਤੇ ਉਹ ਬੋਲਿਆ ਪਰ ਮੈਂ ਫਿਰ ਮੈਂ ਸੋਚੀ ਜਾਵਾਂ ਯਾਰ, ਫਿਰ ਮੈਂ ਆਪਣੇ ਅੰਦਰ ਅੰਦਰ ਹੀ ਸੋਚਦਾ, ਮੈਂ ਕਿਹਾ ਮੈਂ ਉਹ ਕੰਮ ਕਰ ਦੇਣੇ ਤੇ ਪਿੰਡ ਵਾਸਤੇ ਜਿਹੜੇ ਅੱਜ ਤੱਕ ਕਿਸੇ ਨੇ ਕਰੇ ਨਹੀਂ ਤੇ ਹੈਗੇ, ਵੀ ਇੱਕ ਪਿੰਡ ਦੀ ਨਾ ਮੈਂ ਨੁਹਾਰ ਬਦਲ ਦੇਣੀ ਤੀ। ਮੈਂ ਦਿਖਾਵਾਂ ਕਿ ਤੁਹਾਨੂੰ, ਮੈਂ ਹੁਣ ਇੱਥੇ ਪੋਜ਼ ਕਰਕੇ ਨਾ ਇੱਕ ਬੰਦੇ ਦੀ ਤੁਹਾਨੂੰ ਵੀਡੀਓ ਕੱਢ ਕੇ ਦਿਖਾਉਂਦਾ ਵੀ ਉਹ ਬੰਦੇ ਨੇ ਪਿੰਡ ਦਾ ਕਿਆ ਨਕਸ਼ਾ ਬਣਾ ਤਾ। ਉਹ ਮੇਰੇ ਦੋਸਤ ਦਾ ਗਾਹਾਂ ਦੋਸਤ ਆ, ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਮੈਂ ਜਿਹੜੀ ਚੀਜ਼ ਸੋਚੀ ਤੀ ਮੈਂ ਕਿਆ ਕਰਨਾ, ਇੱਕ ਮਿੰਟ ਖੜ੍ਹ ਜਾ, ਆ ਗਿਆ ਅੱਗੇ ਨਾ ਮੇਰੇ ਉਹ।
ਤੁਸੀਂ YouTube ਪਰ ਸਰਚ ਕਰ ਲਿਓ ਪੰਜਾਬ ਦਾ ਸਭ ਤੋਂ ਸੋਹਣਾ ਪਿੰਡ। ਮੈਂ ਤੁਹਾਨੂੰ ਦੱਸਦਾ ਪਿੰਡ ਕਿਹੜਾ, ਮੈਂ ਥੋੜ੍ਹੀ ਵੀਡੀਓ ਪਲੇ ਕਰਦਾ, ਕੋਈ ਅਗਲੇ ਵੀਰ ਦੀ ਕਾਪੀਰਾਈਟ ਵੀ ਨਾ ਆ ਜਾਵੇ। ਦੇਖੋ ਕਿਆ ਪਿੰਡ ਦੀ ਚੀਜ਼ ਬਣਾਈ ਹੋਈ ਆ, ਦਰਖਤ ਲੱਗੇ ਹੋਏ ਨੇ ਪਿੰਡ ਦੇ ਵਿੱਚ ਆਹ। ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਦੱਸਦਾ ਕਿੱਥੇ ਪਿੰਡ ਪੈਂਦਾ ਇਹ, ਗੁਰਦਾਸਪੁਰ 'ਚ ਪੈ ਜਾਂਦਾ ਪਿੰਡ ਬੁੱਲੇਵਾਲ ਸਾਹਿਬ। ਬੰਦੇ ਦਾ ਪੇਜ ਆ ਵੀਰ ਦਾ ਇਹ, ਮੈਂ ਪਿੱਛੇ ਕਰਦਾ ਵੀਡੀਓ ਪੇਜ ਪਰ ਤੇ ਆਪਾਂ ਦਿਖਾ ਸਕਦੇ ਵੀਡੀਓ। ਆਹ ਆਹ ਵੀਰ ਦੀ ਫੋਟੋ ਹੈ ਤੇ ਆਹ ਸਾਹਿਬ ਬੁੱਲੇਵਾਲ, ਇਹ ਗੁਰਦਾਸਪੁਰ 'ਚ ਪੈ ਜਾਂਦਾ ਪਿੰਡ। ਆਹ ਦੇਖੋ ਪਿੰਡ ਦੀ ਕਿਆ ਹੋਰ ਉੱਪਰ ਫੋਟੋ ਲੱਗੀ ਹੋਈ ਹੈ। ਠੀਕ ਹੈ, ਇਹ ਚੀਜ਼ ਸੋਚਿਆ ਸੀ ਵੀ ਇੱਦਾਂ ਬਣਾਈਏ ਆਪਾਂ ਕਦੇ। ਠੀਕ ਹੈ, ਵੀਰ ਦੀਆਂ ਖਬਰਾਂ ਵੀ ਲੱਗਦੀਆਂ ਬਹੁਤ, ਯੂਟਿਊਬ ਨੇ ਵੀਡੀਓ ਬਣਾ ਬਣਾ ਕੇ ਪਾਈਆਂ ਹੋਈਆਂ ਨਿੱਕੇ ਘੁੰਮਣ। ਲੈ ਜੀ, ਇੱਥੇ ਪਿੰਡ ਦੇ ਵਿੱਚ ਆਲੇ ਦੁਆਲੇ ਉਹ ਕਰੀ ਹੋਈ ਹੈ। ਹੋਰ ਅੱਗੇ ਚੱਲਦੇ ਹਾਂ। ਆ ਕੋਈ ਪੱਕੇ ਕਰਮਚਾਰੀ ਲੱਗੇ ਇੱਥੇ ਜਿਹੜੇ ਸਫਾਈ ਥੋੜ੍ਹਾ ਜਿਹਾ ਰੀਲ ਬਣਾਈ ਪਿੰਡ ਦੀ ਹੈ। ਥੋੜ੍ਹਾ ਜਿਹਾ ਇੱਧਰ ਹੋ ਗਿਆ, ਇੱਥੇ ਦਿਖਾਉਂਦਾ ਮੈਂ। ਦੇਖੋ ਦਰਖਤ ਲੱਗੇ ਚਾਰੇ ਪਾਸੇ ਪਿੰਡ 'ਚ। ਕਹਿੰਦਾ ਯਾਰ ਮੈਂ ਜਦ ਵੀਰ ਦੇ ਰੀਲਾਂ ਦੇਖੀਆਂ, ਮੈਂ ਦੱਸਿਆ ਨੀ ਵੀ ਤੁਹਾਨੂੰ ਦੱਸਿਆ ਵੀ ਇਹ ਨਾਰਵੇ ਤੋਂ ਮੇਰਾ ਵੀਰ, ਮੇਰੇ ਦੋਸਤ ਦਾ ਗਾਹਾਂ ਪੱਕਾ ਦੋਸਤ ਆ ਇਹ। ਤੁਸੀਂ ਪੇਜ ਕੱਢ ਕੇ ਦੇਖ ਲਿਓ ਇਹ। ਠੀਕ ਹੈ ਜੀ, ਬਹੁਤ ਰੀਲਾਂ ਦੇਖੋ ਆਪਣੀ, ਦੇਖੋ ਕੁਰਸੀਆਂ ਬੈਠਣ ਬੁੱਠਣ ਵਾਸਤੇ ਬਣਾਈਆਂ ਹੋਈਆਂ। ਠੀਕ ਹੈ, ਤੇ ਤੁਹਾਨੂੰ ਫੋਟੋ ਦਿਖਾਉਂਦਾ ਹੁਣ ਮੈਂ, ਜਿਹੜੀਆਂ ਵੀਰ ਕੋਲ ਫੋਟੋਆਂ ਖਿੱਚੀਆਂ। ਦੇਖੋ ਪਿੰਡ ਦੀਆਂ ਫੋਟੋਆਂ, ਲੱਗਦਾ ਹੀ ਨਹੀਂ ਹੈ ਵੀ ਤੁਸੀਂ ਪਿੰਡ 'ਚ ਐਂ ਲੱਗਦਾ ਵੀ ਤੁਸੀਂ ਕਿਸੇ ਸ਼ਹਿਰ 'ਚ ਵੜ ਗਏ ਹੋਵੋਗੇ। ਜੇ ਤੁਸੀਂ ਗਏ ਜਾਣਾ, ਮੇਰਾ ਦਿਲ ਹੈਗਾ, ਮੈਂ ਕਦੋਂ ਕਿਹਾ ਸੀ ਵੀ ਜਦੋਂ ਵੀਰ ਆਊਗਾ ਤਾਂ ਇੰਡੀਆ ਤੇ ਆਪਾਂ ਜ਼ਰੂਰ ਮਿਲਾਂਗੇ ਤੇ ਆਪਾਂ ਤੁਹਾਡੇ ਪਿੰਡ ਦੀ ਜ਼ਰੂਰ ਇੱਕ ਵੀਡੀਓ ਬਣਾ ਕੇ ਪਾਵਾਂਗੇ। ਆ ਪਿੱਛੇ ਦੇਖੋ ਕਿੰਨਾ ਵਧੀਆ ਨਾ ਇੱਕ ਗੱਭੇ ਬੈਠਣ ਨੂੰ ਬਣਾਇਆ ਹੋਇਆ ਫਿਰਨੀ ਦੇ ਵਿੱਚ। ਆਹ ਇਹੋ ਜਿਹੀਆਂ ਚੀਜ਼ਾਂ ਸੋਚੀਆਂ ਹੋਈਆਂ ਵੀ ਇੱਦਾਂ ਕੁਛ ਕਰੀਏ ਯਾਰ ਆਪਾਂ। ਆਹ ਗੱਲਾਂ ਬਾਤਾਂ ਹੋਈਆਂ। ਠੀਕ ਹੈ ਜੀ, ਕਿੱਥੇ ਉਹ ਉੱਥੇ ਦਰਖਤਾਂ ਥੱਲੇ ਐਨ ਗੱਭੇ ਚੀਜ਼ ਬਣਾਤੀ ਬੈਠਣ ਵਾਸਤੇ। ਇੱਕ ਆਹ ਦੇਖ ਕਿੰਨਾ ਸੋਹਣਾ ਬਣਾਇਆ ਪਿੱਛੇ ਆਹ। ਇੱਦਾਂ ਕੁਛ ਕਰਨਾ ਚਾਹੁੰਦਾ ਪਿੰਡ ਵਾਸਤੇ ਮੈਂ। ਬਜ਼ੁਰਗ ਲੱਗਿਆ ਹੋਇਆ ਕੋਈ ਦਰਖਤ ਲਾਉਣ ਲੱਗਿਆ, ਬੋਰਡ ਪਿੱਪਲ ਦਾ ਕਾਹਦਾ ਬੋਰਡ ਆ। ਆਹ ਵੀਰ ਦੀ ਫੋਟੋ ਹੈ, ਨਾਰਵੇ ਤੋਂ ਹੈ। YouTube ਪਰ ਸਰਚ ਕਰ ਲਿਓ ਪਿੰਡ ਬੁੱਲੇਵਾਲ ਪੰਜਾਬ, ਇੱਦਾਂ ਸਰਚ ਕਰ ਲਿਓ ਪੰਜਾਬ ਦਾ ਸਭ ਤੋਂ ਸੋਹਣਾ ਪਿੰਡ ਕਿਹੜਾ। ਥੋੜ੍ਹਾ ਮੈਂ ਸਲੋਅ ਬੋਲਿਆ ਕਿ ਹੁਣ ਆਲੇ ਦੁਆਲੇ ਗੱਲਾਂ ਬਾਤਾਂ ਹੁੰਦੀਆਂ ਹੋਣੀਆਂ। ਕੋਈ ਨਾ ਭਾਈ, ਹੁਣ ਦੇਖਦੇ ਹਾਲੇ ਨੇਤਰ ਬਾਈ ਨਾਲ ਸਲਾਹ ਬਾਤਾਂ ਹੋਣਗੀਆਂ ਸਾਰੀਆਂ ਵੀ ਕੀ ਬਣਦਾ, ਕਿਆ ਅੱਗੇ ਕਿਆ ਪ੍ਰੋਸੈਸ ਅੱਗੇ। ਸਰ ਹਰੇਕ ਬੰਦਾ ਬਾਈ ਜ਼ੋਰ ਲਾਉਂਦਾ ਵੀ ਜਦੋਂ ਵੋਟਾਂ ਨਿਕਲ ਕੇ ਬਾਹਰ ਆਉਂਦੀਆਂ ਫਿਰ ਪਤਾ ਲੱਗਦਾ ਵੀ ਲੋਕਾਂ ਦਾ ਝੁਕਾਅ ਕਿੱਧਰ ਨੂੰ ਹੈ। ਠੀਕ ਹੈ, ਹੁਣ ਮੈਂ ਜੇ ਕਿਸੇ ਨੂੰ ਜਾ ਕੇ ਮਿਲੂੰਗਾ, ਯਾਰ ਤੇਰੇ ਨਾਲੇ ਆ, ਤੇਰੇ ਨਾਲੇ ਆ, ਤੇਰੇ ਨਾਲੇ ਸਾਰੇ ਨੇ, ਅਤੇ ਜਦੋਂ ਨਤੀਜਾ ਆਉਣਾ ਫਿਰ ਕੁਛ ਹੋਰ ਨਿਕਲ ਆਉਂਦਾ ਅੱਗੇ। ਬਾਕੀ ਦੇਖਦੇ, ਬਾਕੀ ਹੁਣ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ, ਯਾਰ ਕੁਛ ਕਰਨਾ ਚਾਹੁੰਦਾ ਤਾਂ ਯਾਰ।
ਤਾਂ ਹੀ ਰਹਿਣ ਬਸੇਰਾ ਫਿਰ ਮੈਂ ਕਿਹਾ ਇੱਥੇ ਹੀ ਬਣਾਉਂਦੇ ਹਾਂ, ਇੱਥੇ ਹੀ ਰਹਿੰਦੇ ਪਿੰਡ ਦੇ ਵਿੱਚ। ਕੋਈ ਇੱਦਾਂ ਦਾ ਕੰਮ ਕਰੀ ਕੋਈ ਰਹਿੰਦੀ ਸਦੀਆਂ ਤੱਕ ਯਾਦ ਕੀਤਾ ਜਾਵੇ ਕੁਛ ਨਾ ਕੁਛ, ਇੱਦਾਂ ਕੁਛ ਸੋਚਿਆ ਹੋਇਆ। ਬਾਕੀ ਬਾਈ ਮਾਫੀ ਮੰਗਦਾ ਜੇ ਕੋਈ ਪਿੰਡ ਵਾਲੇ ਦੀ ਸ਼ਾਨ ਦੇ ਖਿਲਾਫ ਚੀਜ਼ ਪਾਈ ਗਈ ਹੋਵੇ, ਕੋਈ ਬੋਲਿਆ ਗਿਆ ਹੋਵੇ, ਠੀਕ ਆ। ਮੇਰਾ ਭਾਈ ਪਿੰਡ ਆਪਣਾ ਪਿਆ ਪਿਆਰਾ ਪਿੰਡ ਹੈ, ਇਹ ਨਹੀਂ ਹੈਗਾ ਵੀ ਤੁਸੀਂ ਵੀਡੀਓ ਦੇਖਦੇ ਹੋਣੇ, ਹੋਰ ਯੂਟਿਊਬਰਾਂ ਦੀ ਵੀਡੀਓ ਦੇਖਦੇ ਹੋਣੇ, ਠੀਕ ਹੈ। ਅਤੇ ਨਿੰਮਾ ਭਾਜੀ ਉੱਧਰ ਆ ਗਏ ਨੇ, ਉਹ ਕੈਮਰਾ ਲੱਗੇ ਜਿੱਥੇ ਹੁਣ ਸਾਡੇ ਕੰਮ ਚੱਲਦਾ। ਆਹ ਨਿੰਮਾ ਭਾਈ ਆ ਗਿਆ, ਉਹ ਜਾਂਦਾ ਉੱਪਰ ਨੂੰ, ਮਿਲਦਾ ਜਾ ਕੇ ਹੁਣ। ਅਤੇ ਆਪਾਂ ਅੱਜ ਵੀਡੀਓ ਬੰਦ ਕਰਦੇ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।